ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ ਬਾਬਿਓ, ਅੱਜ ਆਪਾਂ ਨੇ ਪਟਾਟੋ ਜਿਹੜੀ ਮਤਲਬ ਕੀ ਕਹਿ ਦਿੰਦੇ ਹੁੰਦੇ, ਪਟਾਟੋ ਡਿਗਰਿੰਗ ਕਹਿ ਲੋ ਵੀ, ਮਤਲਬ ਆਲੂ ਨੇ ਜਿਹੜੇ ਉਹ ਆਪਾਂ ਅੱਜ ਪੱਟਣ ਲੱਗ ਗਏ। ਤੇ ਦੇਖੋ ਕਣਕ ਨੂੰ ਦੋ ਪਾਣੀ ਲੱਗ ਗਏ, ਕਰੋ ਰਿਪੋਰਟ ਚੈੱਕ, ਓਕੇ ਰਿਪੋਰਟਾਂ ਐਨ। ਉਹ ਦੇਖ ਲਓ ਉੱਪਰਲੀ ਵੀ ਐਨ ਸਿਰਾ ਗੱਲਬਾਤ। ਤੇ ਬਾਈ ਆਹ ਦੇਖੋ ਆਪਾਂ ਖੇਤ ਦੋ ਗੇੜੇ ਆਪਾਂ ਨੇ ਲਾਤੇ ਤੇ ਕਰੋ ਫਿਰ ਚੈੱਕ, ਕੀ ਕਹਿੰਦਾ ਫਿਰ ਐ ਆ ਜੀ ਵਾਹ, ਐ ਬੋਲਦੀਆਂ ਨੇ ਫਿਰ, ਮਿਹਨਤਾਂ ਹੀ ਬੋਲਦੀਆਂ ਹੁੰਦੀਆਂ ਨੇ ਇਹ। ਆਹ ਦੇਖੋ ਐਨ ਪੂਰਾ ਪ੍ਰੋਪਰ ਸਾਈਜ਼, ਪੂਰਾ ਝਾੜ। ਆਹ ਦੇਖੋ ਤੁਸੀਂ ਐਨ ਦੇਖੋ ਜਾਂਦੇ ਨੇ ਗਰੇ ਲੱਗਦੇ। ਤੇ ਵੈਸੇ ਬਾਈ ਤੁਹਾਨੂੰ ਮੈਂ ਦੱਸਿਆ ਤੀ ਪਹਿਲਾਂ ਵੀ ਥੋੜੇ ਜਿਹੇ ਨਾਲੇ ਆਲੂ ਆਪਣੇ ਛਿੱਦੇ ਤੇ, ਇਹਦਾ ਮੋਟੇ ਹੋਣ ਦਾ ਕਾਰਨ ਵੀ ਇਹੀ ਆ ਵੀ ਆਲੂ ਜਿਹੜੇ ਨੇ ਛਿੱਦੇ ਹੋਣ ਕਰਕੇ ਹੀ ਮੋਟੇ ਹੋਏ ਨੇ ਜ਼ਿਆਦੇ। ਤੇ ਦੇਖ ਲਓ 85 86 ਦਿਨ ਦਾ ਅੱਜ ਆਲੂ ਹੋ ਗਿਆ ਆਪਣਾ, ਸਾਈਜ਼ ਪੂਰਾ ਪ੍ਰੋਪਰ ਆ। ਤੇ ਝਾੜ ਦਾ ਹੁਣ ਆਪਾਂ ਨੂੰ ਲੱਗ ਜੂ ਪਤਾ ਕੱਟੇ ਕੁੱਟੇ ਭਰ ਕੇ ਵੀ ਕਿੰਨਾ ਕੁ, 3 ਕਿੱਲਿਆਂ ਦਾ ਆਪਣਾ ਇਹ ਘੇਰਾ ਤੇ ਲੱਗ ਜੂ ਪਤਾ। ਤੇ ਬਈ ਆ ਆਪਣੇ ਇੱਧਰਲੇ ਜਿਹੜਾ ਆਪਣੇ 3 ਕਿੱਲੇ ਨੇ ਇਹਨਾਂ 'ਚ ਬਲਾਈਟ ਦੀ ਸਮੱਸਿਆ ਜਿਹੜੀ ਆ ਗਈ ਬਹੁਤ ਜ਼ਿਆਦਾ ਆ ਯਾਰ। ਸਪਰੇਹਾਂ ਵੀ ਬਾਈ ਦੋ ਕਰਤੀਆਂ, ਹੁਣ ਦੱਸੋ ਕੀ ਕਰਿਆ ਜਾਵੇ। ਇੱਕ ਤਾਂ ਉੱਪਰੋਂ ਧੁੱਪ ਨਹੀਂ ਨਿਕਲਦੀ ਹੈਗੀ, ਕੱਲ ਵੀ ਇਹਦੀ ਮੈਗਨੀਜ਼ ਦੀ ਸਪਰੇਅ ਕਰੀ ਆਪਾਂ ਨੇ, ਸਾਈਜ਼ ਉਹਦਾ ਵੀ ਬਣ ਚੁੱਕਿਆ ਤਕਰੀਬਨ 75 76 ਦਿਨ ਦਾ ਆਲੂ ਉਹ ਵੀ ਹੋ ਚੁੱਕਿਆ। ਤੇ ਮਸ਼ੀਨ ਬਾਈ ਆ ਦੇਖੋ, ਥੋੜੇ ਜਿਹੇ ਪੈਸਿਆਂ 'ਚ ਆਪਾਂ ਨੇ ਮੰਨ ਕੇ ਚਲੋ ਸੰਦ ਚਾਲੂ ਕਰਿਆ ਆਪਣਾ। 16,000 ਰੁਪਏ ਦੀ ਮਸ਼ੀਨ ਲਈ ਤੀ ਆਪਾਂ ਨੇ ਤੇ 20 22,000 ਰੁਪਏ ਆਪਾਂ ਨੇ ਬਾਈ ਇਹਦੇ ਲਾਤਾ ਉੱਪਰ। ਆ ਦੇਖੋ ਕ੍ਰਾਸ ਕਰੂਸ ਨਵਾਂ, ਠੀਕ ਆ, ਗੇਅਰ ਦਾ ਕੰਮ ਕਰਾਤਾ, ਕਾਂਤਾਂ ਨਵੀਆਂ ਲੱਗੀਆਂ ਤੇ ਜਾਲ ਨਵਾਂ ਪਾਤਾ ਤੇ ਬੈਰਿੰਗ ਬੂਰਿੰਗ ਨਵੇਂ ਪਾਤੇ। ਤੇ ਆਹ ਬਾਰਦਾਨੇ 'ਚ ਆਪਾਂ ਨੇ ਬਾਈ ਆਲੂ ਭਰਨਾ, ਖੜਾ ਵੈਸਪਾ ਤੇ ਨਾਲ ਦੀ ਨਾਲ ਤੁਹਾਨੂੰ ਰਿਪੋਰਟ ਆ ਜਿਹੜੀ ਉਹ ਆਪਾਂ ਦਿੰਦੇ ਰਹਾਂਗੇ। ਲਓ ਜੀ ਮਿੱਤਰੋ, ਕੋਚ ਸਾਹਿਬ ਪਹੁੰਚ ਗਏ 12 ਵਜੇ ਉੱਠ ਕੇ। ਹਾਂਜੀ ਕੋਚ ਸਾਹਿਬ, ਕੋਚ ਸਾਹਿਬ ਦਾ ਭਾਈ ਪੈਰ ਹਿੱਲਿਆ ਹੋਇਆ। ਤੇ ਬਾਈ ਕਰੋ ਫਿਰ ਚੈੱਕ ਕਿਵੇਂ ਆ ਕੰਮ, ਓਕੇ ਆ ਨਾ? ਇਹ ਮਿਹਨਤਾਂ ਨੇ ਜਿਹੜੀਆਂ ਹੈ ਤੇਜੀ, ਉਹ ਤੇਜੀ ਅਗਲਾ ਕਹਿ ਤਾਂ ਤੁਸੀਂ ਸਪਰੇਹਾਂ ਕਰੀ ਜਾਂਦੇ ਹੋ ਇੰਨੀਆਂ। ਬਾਈ ਜਮਾ ਸਿੱਧਾ ਆਲੂ ਤੀ ਆਹ ਸਾਡਾ, ਆਹ ਦੇਖ ਲਓ ਕਿਵੇਂ ਪਿਆ। ਕਿਉਂ ਆਹ ਦੇਖੋ ਤੁਸੀਂ, ਆ ਚਲੋ ਬੇਲਾਂ ਸਾਲਾ ਲੁਕੀ ਜਾਂਦਾ। ਦੇਖੋ ਫੁੱਲ ਦਾਣਾ ਚੱਕਿਆ ਹੈ ਤੀ ਆਲੂ ਦਾ ਐਨ। ਹੈ ਤੇਜੀ ਬਾਈ, ਐਤਕੀ ਆਲੂ ਦਾ ਝਾੜ ਨਿਕਲੂਗਾ ਆਪਣਾ ਤੇਜੀ। ਬਾਈ 4 ਸਾਲ ਚ ਤਜਰਬਾ ਆਇਆ, ਹੁਣ ਕੀ ਦੱਸੀਏ ਤੁਹਾਨੂੰ, 4 ਸਾਲ ਹੋ ਗਏ ਸਾਨੂੰ, 4 ਸਾਲ ਤੋਂ ਐਤਕੀ ਸਾਡੇ ਕੋਲ ਤੋਂ ਝਾੜ ਬਣਿਆ, 4 ਸਾਲ ਦਾ ਨਹੀਂ ਆਇਆ, ਮਤਲਬ ਆਉਂਦਾ ਤੀ ਜਾਣੀ ਘੱਟ ਆਉਂਦਾ ਤੀ, ਐਤਕੀ ਝਾੜ ਪੂਰਾ ਟੌਪ ਬਣਿਆ। ਫੁੱਲ ਆਲੂ ਆ ਬਾਈ ਇਹਦਾ, ਥੋੜੀ ਜਿਹੀ ਸਾਲਾ ਮਿੱਟੀ ਆਈ ਜਾਂਦੀ ਆ ਨਾ, ਕੁਛ ਤਾਂ ਖੇਤ ਨਰਮ ਨੇ ਹਲੇ। ਆਹ ਦੇਖੋ, ਆਹ ਸਭ ਸਾਲੀਆਂ ਢੇਰੀਆਂ ਲੱਗੀਆਂ ਪਈਆਂ ਨੇ ਲੈ।
ਲੈ। ਤੇ ਬਾਕੀ ਬਾਈ ਜੇ ਕਿਸੇ ਬੰਦੇ ਨੇ ਨਾ ਆਲੂਆਂ ਦਾ ਠੇਕਾ ਦੇਣਾ ਹੋਇਆ ਪਿਆ, ਠੇਕੇਦਾਰ ਆ ਆਪਣਾ, ਆ ਠੇਕੇਦਾਰ ਨੂੰ ਦੇ ਦਿਓ। ਪਰ ਖਾਂਦਾ ਤਾਂ ਛਿੱਤਰ ਆ ਸਾਲਾ ਇਹ ਮੌਕੇ ਤੇ ਆ ਕੇ, ਠੇਕੇਦਾਰ ਮਾੜਾ ਥੋੜਾ ਜਿਹਾ। ਕਿਉਂ ਸ਼ਿਵਾ, ਨੰਬਰ ਬੋਲ ਦੇ ਆਪਣਾ, ਬੋਲ ਨੰਬਰ।
8872568013।
ਹਾਂ, ਇਹ ਬਾਈ ਸਾਰਾ ਠੇਕਾ ਕਰਦਾ, ਖੂੰਜੇ ਖੈਲਿਆਂ ਤੋਂ ਲੈ ਕੇ ਵਿੱਚੋਂ ਖਾਲਾਂ ਪੱਟਣ ਦਾ, ਵਿੱਚੇ ਖੂੰਜੇ ਸਾਰਾ ਕੁਝ ਲੋਡ ਤੱਕ। ਇਹਨੇ ਆਪਾਂ ਨੂੰ ਟਰਾਲੀ ਲੋਡ ਕਰਕੇ ਦੇਣੀ ਆ ਬਾਈ, ਬੋਰੀਆਂ ਤੇ ਆਪਣਾ ਸਿਸਟਮ ਕਰਿਆ ਹੈ ਇਹਦੇ ਨਾਲ। ਆਪਾਂ ਨੇ ਵਾ ਕੱਲਾ ਟਰੈਕਟਰ ਚਲਾਉਣਾ, ਹੋਰ ਆਪਾਂ ਨੇ ਕੁਝ ਨਹੀਂ ਕਰਨਾ ਹੈਗਾ। ਠੀਕ ਆ ਤੇਜੀ? ਤੇ ਬਾਈ ਇਹ ਗ੍ਰੇਡਿੰਗ ਆਪਾਂ ਕਰੀ ਜਾਂਦੇ ਆ ਇਹਦੀ। ਬਾਈ ਆਹ ਚੀਜ਼ ਨਾ ਯਾਰ ਪਾਇਆ ਕਰੋ ਥੋੜਾ ਜਿਹੜਾ, ਹਾਂ ਥੋੜਾ ਜਿਹਾ ਬਰੀਕ ਨਾ, ਜਿਹੜਾ ਜ਼ਿਆਦਾ ਗੋਲੀ ਆ ਨਾ।
ਉਹ ਅਲੱਗ ਕੱਢੀ
ਹਾਂ, ਆਹ ਬਾਈ ਅੱਡ ਕੱਢੀ ਜਾਂਦੇ ਗੋਲੀ ਗੁੱਲਾ, ਤੇ ਆਹ ਬਾਈ ਮੋਟਾ ਸਾਈਜ਼ ਆਪਾਂ ਬੋਰੀਆਂ 'ਚ ਪਾ ਰਹੇ ਹਾਂ। ਇਹਨੂੰ ਵੀ ਇਕੱਠਾ ਰੱਖੀ ਜਾਇਆ ਕਰੋ, ਕਿਉਂ ਬੋਰੀਆਂ 'ਚ ਪੈ ਜੂਗਾ ਜਿਵੇਂ ਐ ਸਿੱਟਦੇ ਹੋ। ਆ ਦੇਖਾ, ਦੇਖਾ ਖਾਸਾ ਪਿਆ ਉਰੇ ਮਾਲ। ਲੋਕਾਂ ਨੂੰ ਬਾਈ ਸਿਸਟਮ ਲਵਾਉਣੇ ਪੈਂਦੇ ਨੇ ਆਟੋਮੈਟਿਕ ਵਾਲੇ, ਸਾਡੇ ਵਾਲਾ ਆਪੇ ਚੱਲੀ ਜਾਂਦਾ। ਲਓ ਜੀ, ਕਰੋ ਚੈੱਕ ਫਿਰ ਕੰਮ ਕਿਵੇਂ ਆ। ਓਕੇ ਰਿਪੋਰਟ ਆ ਨਾ? ਸੋਹਣਾ ਬਾਈ ਨਿਕਾਲ ਤਾਂ। ਆਲੂ ਵੀ ਆਪਣਾ ਐਨ ਪੂਰਾ, ਉਹੋ ਜੀ ਗੱਲ ਨਹੀਂ ਹੈਗੀ ਵੀ ਮਾੜਾ ਧੀੜਾ। ਦੇਖੋ, ਹੈਂ, ਕਰਦਾ ਨਾ ਫੁੱਲ ਬਟਾ ਫੁੱਲ। ਲਓ, ਦੇਖੋ ਫਿਰ ਬਾਈ, ਸੰਦ ਮਾੜੇ ਜਿਹੇ ਹੀ ਨੇ ਥੋੜੇ ਜਿਹੇ, ਮਿੱਟੀ ਜਾਣੀ ਜ਼ਰੂਰ ਆਈ ਜਾਂਦੀ ਆ, ਪਰ ਆਲੂ ਵੀ ਆਈ ਜਾਂਦਾ ਨਾਲ। ਤੇ ਝਾੜ ਬਾਈ ਐਤਕੀ ਸੋਹਣਾ ਆਲੂ ਦਾ, ਪੂਰਾ ਸੋਹਣਾ ਝਾੜ ਆ। ਤੇ ਦੇਖੋ ਬਾਈ, ਆਹ ਕੁਆਲਿਟੀ ਭਰੀ ਜਾਂਦੇ ਆ ਮੋਟਾ, ਤੇ ਜਿਹੜਾ ਗੋਲੀ ਗੁੱਲਾ ਉਹ ਆਪਾਂ ਆਹ ਭਰੀ ਜਾਂਦੇ ਆ ਅੱਡ। ਤੇ ਤੇਜੀ ਸਪਰੇਅ ਲੈਣ ਭੇਜਿਆ ਬਾਈ, ਇੱਧਰਲਿਆਂ ਦੀ ਕੱਲ ਹੋ ਗਈ ਤੀ, ਉੱਧਰ ਕਰਾਉਣੀ ਆ, ਅੱਜ ਤੇਜੀ ਕਰਾਊਗਾ ਸਪਰੇਅ। ਤੇ ਕਣਕ ਨੂੰ ਵੀ ਬਾਈ ਮੋਟਰਾਂ ਚੱਲੀ ਜਾਂਦੀਆਂ ਨੇ ਵਿੱਚੇ ਕੰਮ ਵਿੱਚੇ। ਹੁਣ ਚੱਲ ਪਟਾਈ ਦਾ ਤੋਰ ਲਿਆ ਆਪਾਂ ਨੇ ਸਿਸਟਮ। ਵਾਹਿਗੁਰੂ। ਲਓ ਜੀ ਬਾਬੇ, ਲੋਡਿੰਗ ਸ਼ੁਰੂ ਕਰਤੀ। ਤੇ ਬਈ ਝਾੜ ਐਤਕੀ ਸੋਹਣਾ ਹੈ ਆਪਣਾ ਆਲੂ ਦਾ। ਮੰਨ ਕੇ ਚਲੋ ਵੀ 6 ਕੁ ਵਿੱਘੇ ਦੇ ਜਗ੍ਹਾ ਕਰੀਬ ਪੱਟੀ ਗਈ ਆ ਤੇ 200 ਪਲੱਸ ਕੱਟਾ ਹੋ ਗਿਆ।
ਬਾਕੀ ਹੁਣ ਇਹ ਬਾਈ ਆਪਣਾ ਠੇਕਾ ਤੀ, ਕਿਉਂ ਆਪਾਂ ਨੇ ਕਿਹੜਾ ਅੱਜ ਕੱਲੀ ਕੱਲੀ ਬੋਰੀ ਨਹੀਂ ਨਾ ਗਿਣੀ ਹੈਗੀ, ਤਾਂ ਕਰਕੇ ਉਹ ਮਤਲਬ ਉਹ ਬੰਦੇ ਦਾ ਆਪਾਂ ਜਾਣੀ ਘਰੋਂ 250 ਕੱਟਾ ਲੈ ਕੇ ਆਂਦਾ ਸੀਗਾ, ਉਹਦੇ ਚੋਂ ਮਾੜੇ ਮੋਟੇ ਬਚ ਗਏ। ਜਾਣੀ 200 ਤੋਂ ਵੱਧ ਵੀ ਸਕਦਾ, 200 ਤੋਂ ਘੱਟ ਵੀ ਸਕਦਾ। ਜਾਣੀ 6 ਕੁ ਵਿੱਘੇ ਥਾਂ ਦਾ ਐਸਟੀਮੇਟ ਆ ਮੇਰਾ ਵੀ ਪੱਟਿਆ ਗਿਆ, ਕਿਉਂ ਬਈ ਆ ਗੱਬੇ ਕਾਫੀ ਏਰੀਆ ਖੜਾ ਹਲੇ ਤੇ ਇੱਧਰ ਵੀ ਖਾਸਾ ਖੜਾ ਆਪਣਾ। ਤੇ ਝਾੜ ਬਾਈ ਸੋਹਣਾ ਏ। ਤੇ 855 ਮਗਰ ਪਾ ਲਈ ਟਰਾਲੀ। ਤੇ ਬਾਕੀ ਉਧਰੋਂ ਵੀ ਬਾਈ ਕਰਾਂਗੇ ਲੋਡਿੰਗ, ਉਧਰ ਵੀ ਚੱਲ ਰਿਹਾ ਕੰਮ। ਚੱਲੇਗਾ ਫਿਰ? ਚੱਲੇਗਾ? ਤੇ ਦੇਖਦੇ ਆ ਤੇਜੀ ਜਾਂਦਾ ਨਾਲ ਕਿ ਚੇਅਰਮੈਨ ਜਾਂਦਾ, ਇਹਨਾਂ ਚੋਂ ਪਤਾ ਲੱਗੂਗਾ।
ਕਿਵੇਂ?
ਮੈਂ ਦੇਖਦੇ ਆ ਕਿਹੜਾ ਜਾਂਦਾ ਨਾਲ, ਤੇਜੀ ਜਾਂਦਾ ਕਿ ਚੇਅਰਮੈਨ ਜਾਂਦਾ। ਹੈਂ?
ਕਿੱਥੇ ਭਰ ਕੇ ਆਉਣੀ ਆ?
ਭੇੜਪੁਰੇ।
ਉਧਰ ਤਾਂ ਆਪਣੇ ਨਾਨਕੇ ਨੇ ਨਾਲੇ।
ਤੇ ਬਾਈ ਹੁਣ ਕਰਦੇ ਆ ਲੋਡਿੰਗ ਫੋਡਿੰਗ। ਮੈਂ ਉਹ ਟਰੈਕਟਰ ਖੜਾ ਕੇ ਮਾੜੇ ਜਿਹੇ ਕੱਪੜੇ ਕੁੱਪੜੇ ਪਾ ਆਵਾਂ। ਚੰਗਾ। ਲਓ ਜੀ ਬਾਬੇ, ਇੱਕ ਟਰਾਲੀ ਆਪਾਂ ਨੇ ਭਰ ਕੇ ਕੱਢ ਲਈ ਤੇ ਦੂਜੀ ਦੀ ਚੱਲ ਰਹੀ ਆ ਲੋਡਿੰਗ। ਤੇ ਮੈਂ ਤੇ ਤੇਜੀ ਬਰੋਬਰ ਚੱਲੇ ਆਂ ਜੀ। ਤੇਜੀ ਜੀ।
ਹਾਂਜੀ ਬਾਈ ਜੀ, ਚੱਲੇ ਹਾਂ।
ਤੇ ਹੁਣ ਚੱਲੇ ਆਂ ਬਾਈ, ਇੰਨੇ ਆ ਟਰਾਲੀ ਭਰ ਕੇ ਆਊਗੀ, ਇੰਨੇ ਅਸੀਂ ਚੱਲਦੇ ਆਂ ਲੈ ਕੇ, ਫਿਰ ਦੱਸਦੇ ਆਂ ਕਿੰਨਾ ਕੁ ਵਜਨ ਹੁੰਦਾ। ਤੇ ਬਾਈ ਤਕਰੀਬਨ 6 ਯਾਰ 6, 12 ਕੁ ਵਿੱਘੇ ਥਾਂ ਪੱਟਿਆ ਗਿਆ ਆਪਣਾ ਦੋਨੇ ਪਾਸੇ। ਤੇ ਵਜਨ ਦਾ ਤੁਹਾਨੂੰ ਜਾ ਕੇ ਮਤਲਬ ਇਹੀ ਬਲੌਗ ਦੇ ਐਂਡ 'ਚ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨਾ ਵਜਨ ਆ, ਕੀ ਗੱਲਬਾਤ ਆ। ਜਾਣੀ ਬਾਈ ਮੇਰਾ ਅੰਦਾਜ਼ਾ ਏ ਵੀ 80 ਤੋਂ ਲੈ ਕੇ 90 ਕੁਆਂਟਲ ਦੇ ਵਿੱਚ ਵਿੱਚ ਆਲੂ ਨਿਕਲੂਗਾ ਬਾ। ਜਾਣੀ ਆਪਾਂ ਅੰਦਾਜ਼ੇ ਪਹਿਲਾਂ ਹੀ ਲਾ ਦਾਨੇ ਹੁੰਨੇ ਆ, ਕਿਉਂ ਆਪਣੀ ਫਸਲ ਦਾ ਆਪਾਂ ਨੂੰ ਪਤਾ ਹੁੰਦਾ। ਕਿਉਂ ਪਿਛਲੇ ਸਾਲ ਵੀ ਬਾਈ ਆਲੂ ਤੀ, ਉਹ ਆਲੂਆਂ ਨਾਲੋਂ ਐਤਕੀਂ ਵੈਸੇ ਆਲੂ ਦਾਣਾ ਵੀ ਗਿਣਤੀ 'ਚ ਵੀ ਜ਼ਿਆਦੇ ਆ, ਸਾਈਜ਼ ਵੀ ਜ਼ਿਆਦੇ ਆ। ਪਿਛਲੇ ਸਾਲ 80 ਕੁਆਂਟਲ ਦਾ ਪਿਛਲੇ ਸਾਲ ਨਿਕਲਿਆ ਤੀ, ਪਰ ਐਤਕੀਂ ਥੋੜਾ ਜਿਹਾ ਪੈਰੋਂ ਸਿੱਧਾ ਤੀ, ਉਹਦੇ ਕਰਕੇ ਉਹੀ ਆ ਵੀ ਜਿੰਨਾ ਕੁ ਪੈਰੋਂ ਸਿੱਧਾ ਤੀ, ਜਾਣੀ ਉਹਦੇ ਆਸ-ਪਾਸ ਝਾੜ ਮਤਲਬ 5-10 ਕੁਆਂਟਲ ਉਹਦੇ ਨਾਲ ਵਧੂਗਾ, ਘਟਦਾ ਨਹੀਂ ਹੈਗਾ ਜਾਣੀ। ਤੇ ਬਾਕੀ ਤੇਜੀ ਜੀ ਐਨ ਓਕੇ ਹੋਏ ਬੈਠੇ ਨੇ ਤੇ ਚੱਲਦੇ ਆ ਹੁਣ ਫਿਰ ਬਾਬੇ ਦਾ ਨਾਂ ਲੈ ਕੇ ਹੱਕ ਦਾ ਆਪਾਂ ਨੇ ਫਿਰ ਟਰੈਕਟਰ।
ਲਓ ਬਾਈ, ਯੂਰੀਆ ਪਾ ਰਹੇ ਸੀ।
ਟੋਕਰੇ ਨਾਲ ਯੂਰੀਆ ਪੈਂਦਾ ਦੇਖਿਆ ਕਦੇ?
ਹਾਂ।
ਟੋਕਰੇ ਨਾਲ ਪਾਉਣੇ ਆ।
ਦੇਖਿਓ ਹੁਣ ਤੁਹਾਡੇ ਸਾਹਮਣੇ ਕਮਾਲ। ਐ ਨਹੀਂ ਪਤਾ ਵੀਡੀਓ 'ਚ ਟੋਕਰਾ ਵੀ ਟੁੱਟ ਸਕਦਾ, ਕੁਛ ਵੀ ਹੋ ਸਕਦਾ। ਦੇਖੋ ਥੱਲੇ।
ਇਹ ਆ ਨਾ ਜਿਹੜਾ।
ਦੇਖੋ ਬਾਈ। ਕਿਉਂ? ਮੰਨ ਲਾ। ਕੁਛ ਨਹੀਂ ਹੁੰਦਾ। ਉਹ ਢੇਰੀ ਨਾ ਕਰੀਂ, ਇਹਦੇ ਵਿੱਚੇ ਭੰਨ ਕੇ ਸੱਤੇ ਉਹ ਕਰ ਲੈਂਦਾ।
ਉਹ ਯਾਰ, ਪਾ ਲੈਣ।
ਚੱਲ ਪਹਿਲਾਂ ਨਵਾਂ ਪਾ। ਇੱਕ ਜਿਹੜਾ ਪਾਣੀ ਛਿੜਕ ਕੇ ਪਾਉਂਦੇ ਆ ਯੂਰੀਆ, ਉਹ ਕੀ ਚੱਕਰ ਆ?
ਕਿਹੜਾ ਪਾਣੀ ਛਿੜਕ ਕੇ?
ਇੱਕ ਬੰਦਾ ਸ਼ਾਮ ਨੂੰ ਉਹਦੇ ਥੈਲੇ ਧਰ ਰੱਖੀ ਸੀ ਉਹਨੇ, ਉੱਤੇ ਪਾਣੀ ਡੋਲ੍ਹ ਰਿਹਾ ਸੀ ਉਹਨਾਂ ਦੇ।
ਕੀ ਪਤਾ ਬਈ।
ਪੂਰੀ ਵੀਡੀਓ ਨਹੀਂ ਮੈਂ ਦੇਖੀ, ਸਟਾਰਟਿੰਗ 'ਚ ਹੀ ਦੇਖੀ ਸੀ ਮੈਂ ਤਾਂ ਦੇਖ ਲਿਆ ਮਾ ਹੈ।
ਐਡਵਾਂਸ ਹੋ ਗਈ ਵੀ ਕਲੰਨੇ ਆ।
ਮੈਂ ਚੱਲ ਕਾਹਨੂੰ ਮੈਂ ਜਿਹੜੇ ਸ਼ਬਦ ਰੋਕ ਰਿਹਾ ਸੀ।
ਹੂੰ।
ਉਹ ਜਦੋਂ ਵੀਡੀਓ ਬਣਾ ਲੈਣਾ ਸੀ।
ਖਬਰ ਕੋਈ ਤਰੀਕਾ ਹੋਣਾ ਉਹਦਾ ਵੀ, ਪੂਰੀ ਦੇਖਦੇ ਫੇਰ ਪਤਾ ਲੱਗਦਾ, ਪਹਿਲਾਂ ਹੀ ਕਾਹਨੂੰ ਅਗਲੇ ਨੂੰ ਉਹ ਕਹਿਣਾ।
ਕੱਲ ਇੱਕ ਬੰਦਾ ਕਹਿੰਦਾ, ਰੀਲ ਥੱਲੇ ਕਮੈਂਟ ਆਇਆ ਹੋਇਆ ਸੀ, ਕਹਿੰਦਾ ਚਾਹੇ ਕਹਿੰਦਾ ਪੰਜ ਪੰਜ ਥੈਲੇ ਪਾਈ ਬੈਠਾ ਹੋਵੇ ਇਹ, ਕਹਿੰਦਾ ਦੋ ਦੋ, ਕਹਿੰਦਾ ਵੀਰੇ ਤੀਆ ਰੇ ਤਾਂ ਸਾਨੂੰ ਬਹੁਤ ਔਖਾ ਮਿਲਿਆ, ਬਹੁਤ ਔਖਾ ਹੀਲਾ ਕਰਕੇ ਲਿਆਂਦਾ, ਤੈਨੂੰ ਅਸੀਂ ਕੀ ਦੱਸੀਏ।
ਹਾਂ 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 ਤਾਂ ਹੀ ਆ ਜੰਮਿਆ ਵੇਲੇ ਹੀ ਫਿਰਦੇਗੇ।
ਆਹ ਤੀਆ ਰੇ ਆ, ਨਹੀਂ ਅਸੀਂ ਤਾਂ ਆਹ ਮੋਗਰੇ ਨਾਲ ਕੁੱਟ ਕੁੱਟ ਪਾਉਂਦੇ। ਦੋਏ ਰੇ ਪਾਏ ਹੋਏ ਨੇ। ਆਹ ਤਾਂ ਚੱਲ ਆਪਣੀ ਕਣਕ ਲੇਟ ਆ, ਉਹ ਦੇਖ ਲੈ ਪਹਿਲਾਂ ਪਰਲੀ।
ਬਿਲਕੁਲ ਬਿਲਕੁਲ।
ਤੀਆ ਰੇ ਪਊਗਾ ਉਹਦੇ 'ਚ।
ਤਰੀਕਾ ਬਾਈ ਵਧੀਆ ਹੈ ਟੋਕਰੇ ਵਾਲਾ। ਇਹਦਾ ਟੋਕਰਾ ਥੋੜਾ ਜਿਹਾ ਮਾੜਾ ਚੱਕ ਲਿਆਏ ਘਰੋਂ ਤੇ ਵਧੀਆ ਟੋਕਰਾ ਨਵਾਂ ਹੋਵੇ, ਵਧੀਆ ਤਰੀਕਾ।
ਤੇ ਕਈ ਵਾਰ ਖਰਾਬ ਰੇ ਰਹਿ ਜਾਂਦਾ ਨਾ। ਟੋਕਰਾ ਠੀਕ ਹੈ, ਟੋਕਰਾ ਠੀਕ।
ਓਕਣ ਭੰਨਣ ਨਾਲੋਂ ਨਾ ਮੋਗਰੀ ਲਈ ਬੈਠੇ ਸੀ ਪਹਿਲਾਂ ਇਹ ਆ ਇੱਕ ਡੰਡਾ ਜਿਹਾ, ਹੁਣ ਟੋਕਰਾ ਲੈ ਕੇ ਆਏ ਸੀ।
ਹੋਰ ਇਹਦਾ ਫਿਰ ਤੇਜੀ ਨੇ ਸਕੀਮ ਦੇਤੀ ਸਾਨੂੰ, ਅਸੀਂ ਤਾਂ ਨਹੀਂ
ਹਾਂ, ਤੇ ਪਹਿਲਾਂ ਇਹਨੂੰ ਟੋਕਰਾ ਭੇਜਿਆ ਲੈਣ ਇਹਨਾਂ ਨੇ, ਇਹ ਟੋਕਰਾ ਉਹ ਲੈ ਆਇਆ ਦੂਜਾ ਜਿਹੜਾ ਪਲਾਸਟਿਕ ਵਾਲਾ ਟੋਕਰਾ ਨਹੀਂ ਹੁੰਦਾ ਘਰੋਂ। ਵਾਹ ਜੀ ਵਾਹ, ਤੈਨੂੰ ਤਾਂ ਪਤਾ ਵੀ ਕਿਹੜਾ ਲੈਣ ਭੇਜਿਆ ਸੀ।
ਮੈਂ ਨਾਲੇ ਕਿਹਾ ਵੀ ਟੋਕਰਾ ਲੈ ਕੇ ਆਉਣਾ, ਕਹਿੰਦਾ ਆਹ ਟੋਕਰਾ ਹੀ ਆ, ਮੈਂ ਕਿਹਾ ਇਹ ਤਸਲਾ ਹੁੰਦਾ।
ਹਾਂ, ਇਹ ਟੋਕਰਾ ਤਾਂ ਅਸਲੀ ਇਹੀ ਹੈ।
ਉਹ ਕਾਹਨੂੰ ਆਪਣਾ ਚਾਚਾ ਥੋੜਾ ਜਿਹਾ ਮਾਡਰਨ ਆ, ਦਿਖਾਤਾ ਦੇ ਆਪਣਾ ਚਾਚਾ।
ਹਾਂ, ਇਹ ਬਾਈ ਕਈ ਲੋਕ ਨਾ ਮਤਲਬ ਬਾਹਰੇ ਹੁਣ ਜਾਂਦੇ ਆ, ਬਾਹਰੇ ਮਤਲਬ ਜਾ ਕੇ ਹੁਣ ਮੁੜਦੇ ਆ।
ਉਹਨਾਂ ਨੂੰ ਦੱਸਿਆ ਥੋੜੇ ਵੀ
ਕਿੰਨਾ ਟਾਈਮ ਹੋ ਗਿਆ ਬਾਹਰੋਂ ਆਏ ਨੂੰ ਤੈਨੂੰ?
ਧਿਆਨ ਸ਼੍ਰੀ ਜੀ ਕਹਿੰਦੇ
ਕਿੰਨਾ ਟਾਈਮ ਹੋ ਗਿਆ ਬਾਹਰੋਂ ਆਏ ਨੂੰ? ਕਿਹੜੇ ਸਾਲ ਚ ਆਏ ਸੀ?
2016 ਚ।
2016 ਚ ਪ੍ਰਦੇਸ਼ ਛੱਡ ਕੇ ਮੁੜਿਆ ਆਏ ਸੀ ਚੋਬਰ ਇਹ ਵੀਰੇ।
ਕਈ ਲੋਕ ਹੁਣ ਆ ਕੇ ਹਵਾ ਕਰਦੇ ਨੇ, ਅਸੀਂ ਬਾਹਰੋਂ ਆ ਗਏ, ਅਸੀਂ ਬਾਹਰੋਂ ਆ ਗਏ।
ਹਾਂ ਹਾਂ, ਇਹ ਬਾਈ 2016 ਚ ਕਿ ਛੱਡੇ ਹੋਏ ਤੇ ਕਿੰਨੇ ਚ ਗਿਆ ਸੀ?
ਵੀਰੇ ਸਾਡੇ ਸਾਰੇ ਕੰਮ ਕਰ ਕਰਕੇ ਛੱਡੇ ਹੋਏ ਨੇ। ਮੈਂ ਗਿਆ ਤੀ 13 ਚ।
3 ਸਾਲ ਲਾਇਆ।
ਹੋਰ 3 ਸਾਲ ਬਾਅਦ ਇਹ ਮਿੱਟੀ ਦਾ ਮੋਹ ਜਾਗ ਗਿਆ ਇਹਨੂੰ।
ਵਾਹ ਜੀ ਵਾਹ, ਕਮਾਲ ਕਰਤੀ ਫਿਰ ਤਾਂ।
ਮਿੱਟੀ ਬਾਜਾਂ ਮਾਰਨ ਲੱਗ ਗਈ ਇਹਨੂੰ ਯਾਰ।
ਓਏ ਆਪਾਂ ਤੇ ਜੀ ਪਤਾ ਕੀ ਆ, ਆਪਾਂ ਬਣਾਉਨੇ ਅੱਗੇ ਇਨਫੋਰਮੇਸ਼ਨ ਟਾਈਪ ਜਿਹੜੀਆਂ ਵੀਡੀਓ ਆ।
ਮੌ ਬਾਜਾਂ ਮਾਰਦੀ, ਮਿੱਟੀ ਬਾਜਾਂ ਮਾਰਦੀ।
ਹਾਂ
ਹੁਣ ਆਪਾਂ ਥੋੜਾ ਜਿਹਾ ਹਾਸੀ ਮਜ਼ਾਕ ਕਰਿਆ ਕਰਾਂਗੇ ਵੀਡੀਓ 'ਚ।
ਬਿਲਕੁਲ।
ਵੈਸੇ ਬਾਈ ਅਸੀਂ ਹਾਸੀ ਮਜ਼ਾਕ ਉਦਾਂ ਬਥੇਰਾ ਕਰਦੇ ਆ, ਪਰ ਅਸੀਂ
ਆਫ ਕੈਮਰਾ ਤਾਂ ਇੰਨਾ ਕੁ ਜ਼ਿਆਦਾ ਹੁੰਦਾ ਵੀ ਜੇ ਅਸੀਂ ਪਾਤੀਆਂ ਵੀਡੀਓ ਭੈਣ ਚੋ ਐ ਨਹੀਂ ਪਤਾ ਲੋਕ ਸਾਡੇ ਡਾਂਗਾ ਲੈ ਲੈ ਕੇ ਮਗਰ ਪੈ ਜਾਣ।
ਹੋਰ ਲੋਟ ਪੋਟ ਹੋ ਜਾਓਗੇ ਤੁਸੀਂ ਜੇ ਅਸੀਂ ਮਤਲਬ ਜਿਹੜਾ ਸਾਡਾ ਕੰਮ ਆ ਜੇ ਉਸ ਹਿਸਾਬ ਨਾਲ ਦੀਆਂ ਅਸੀਂ ਨੇ ਵੀਡੀਓ ਪਾਤੀਆਂ।
ਸਹੀ ਗੱਲ ਆ। ਬਾਕੀ ਬਈ ਰੇਹ ਪਾ ਰਹੇ ਨੇ ਬੰਦੇ, ਪਹਿਲਾਂ ਤਾਂ ਆਪੇ ਪਾਏ ਤੀ, ਹੁਣ ਪਵਾ ਰਹੇ ਆ।
ਕੰਮ ਬਸ ਸਿਰ ਤੇ ਚੜ ਜਾਂਦਾ ਜਦ ਫਿਰ ਸਭ ਕੁਝ ਕਰਨਾ ਪੈਂਦਾ।
ਸਹੀ ਗੱਲ ਆ। ਹੁਣ ਕੁਛ ਰੇਹ ਵੀ ਦਿੱਕਤ ਵਾਲਾ, ਰੇਹ ਭੰਨ ਕੇ ਪਾਏ ਉਹ ਕਰੀਏ ਪਹਿਲਾਂ, ਉਹ ਕਰੀਏ ਪਾਈਏ।
ਹੁਣ ਆਇਆ ਫਿਰ ਵਿੱਚੇ ਤਾਂ ਕਣਕ ਨੂੰ ਪਹਿਲਾ ਪਾਣੀ ਚੱਲਦਾ, ਵਿੱਚੇ ਬਦਮਾਨ ਵੀਰੋ ਦੂਆ ਵੀ ਚੱਲਦਾ ਹੈਂ,
ਹਾਂ, ਪਹਿਲਾ ਪਾਣੀ ਚੱਲਦਾ, ਦੂਆ ਪਾਣੀ ਚੱਲਦਾ, ਸਪਰੇਅ ਚੱਲਦੀ ਹੈ ਕਣਕ ਤੇ, ਆਲੂਆਂ ਤੇ ਸਪਰੇਅ ਚੱਲ ਰਹੀ ਹੈ ਬਈ, ਰੇਹ ਚੱਲ ਰਿਹਾ, ਆਲੂ ਪੱਟਣੇ ਵੀ ਨੇ, ਬਸ ਹੁਣ ਪਟਾਈ ਲਾਉਣੀ ਕਦ ਲੱਗਦੀ ਹੈ?
ਵਿੱਚ ਆਲੂ ਪੱਟਣੇ ਵੀ ਨੇ। ਅੱਜ ਰੇਟ ਗੱਲ ਹੋਈ ਤੀ ਕਈ ਬੰਦਿਆਂ ਨਾਲ,
ਹਾਂ, ਕੀ ਰੇਟ ਕਹਿੰਦੇ ਦੀ ਅੱਜ?
ਅੱਜ ਯਾਰ 9 9.5 ਰੁਪਈਏ ਜਮਾਂ ਹੀ।
ਹਾਂ, ਘਟ ਗਿਆ ਗਿਆ ਫਿਰ ਤਾਂ ਭੱਠੇ 'ਚ ਬਹਿ ਗਿਆ।
ਤੇਜੀ ਨੂੰ ਟੈਨਸ਼ਨ ਪੈ ਗਈ।
ਨਹੀਂ, ਆਪਾਂ ਕੋਈ ਟੈਨਸ਼ਨ ਨਹੀਂ ਜ਼ਿੰਦਗੀ 'ਚ। ਇਹ ਆਲੂ ਕਿੰਨੇ ਕੁ ਦੇ ਹੋਣਗੇ? ਆਲੂਆਂ ਦੀ ਕੀ ਟੈਨਸ਼ਨ ਆ ਜਦ ਆਪਾਂ ਭੈਣ 'ਚ 10-15 ਲੱਖ ਰੁਪਏ ਊਂ ਖਰਾਬ ਕਰਤਾ। ਇਹ ਕਿੱਡੀ ਗੱਲ ਕਿਉਂ ਮੇਰੇ ਵੀਰਿਓ, ਕੋਈ ਗੱਲ ਨਹੀਂ, ਜਿੱਥੇ ਉਹ ਸਹੀ ਉੱਥੇ ਆਲੂ ਸਹੀ।
ਚੇਅਰਮੈਨ ਬਲੇਟ ਜਿਹਾ ਲਿਆ ਯਾਰ ਧਾਗਾ।